ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡੇ? ਤੇ ਤੁਹਾਨੂੰ ਪਤਾ ਹੀ ਹੈ ਕਿ ਕੌੜਤੁੰਮਾ ਆਪਣੇ ਰੇਤਲੇ ਇਲਾਕਿਆਂ ਦੇ ਵਿੱਚ ਹੁੰਦਾਗਾ ਹਨਾ। ਸੋ ਕੌੜਤੁੰਮੇ ਤੋਂ ਬਹੁਤ ਜ਼ਿਆਦਾ ਦਵਾਈਆਂ ਬਣਦੀਆਂ ਨੇ। ਸੋ ਆਪਾਂ ਅੱਜ ਨਾ ਦੋ ਕਿਲੋ ਕੌੜਤੁੰਮੇ ਤੋੜ ਕੇ ਲਿਆਂਦੇ ਆ ਤੇ ਬਹੁਤੇ ਲੋਕਾਂ ਨੂੰ ਪਤਾ ਕਿ ਕੌੜਤੁੰਮੇ ਤੋਂ ਅਨੇਕਾਂ ਪ੍ਰਕਾਰ ਦੀਆਂ ਦਵਾਈਆਂ ਬਣਦੀਆਂ ਨੇ। ਕੌੜਤੁੰਮਾ ਇੱਕ ਬਹੁਤ ਗੁਣਾਕਾਰੀ ਚੀਜ਼ ਆ ਹਨਾ। ਸੋ ਅੱਜ ਪਹਿਲਾਂ ਵੀ ਆਪਾਂ ਆਪਣੇ ਘਰ ਦੇ ਵਿੱਚ ਇਹ ਕੌੜਤੁੰਮੇ ਤੋਂ ਜਿਹੜੀ ਦਵਾਈ ਬਣਾਉਣੇ ਆ ਤੇ ਅੱਜ ਵੀ ਤੁਹਾਨੂੰ ਦੱਸਦੇ ਆ ਕਿ ਜਿੰਨਾ ਵੀਰਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਤੇ ਜਾਂ ਕਬਜ਼ ਦੀ ਪ੍ਰੋਬਲਮ ਆ ਨਾ, ਸੋ ਇਹ ਦਵਾਈ ਅਸੀਂ ਪਹਿਲਾਂ ਵੀ ਘਰੇ ਆਮ ਤੌਰ ਤੇ ਬਣਾਉਣੇ ਆ। ਸੋ ਜਿਹੜੇ ਵੀਰਾਂ ਨੂੰ ਵੀ ਕਬਜ਼ ਦੀ ਤੇ ਸ਼ੂਗਰ ਦੀ ਦਿੱਕਤ ਆ, ਸੋ ਇਹ ਦਵਾਈ ਆਪਦੇ ਘਰੇ ਜ਼ਰੂਰ ਬਣਾ ਕੇ ਤੁਸੀਂ ਹਨਾ ਇਹਦਾ ਫਾਇਦਾ ਲੈ ਸਕਦੇ ਹੋ। ਹੰਡਰਡ ਪਰਸੈਂਟ ਸਾਨੂੰ ਤਾਂ ਇਹਦਾ ਰਿਜ਼ਲਟ ਮਿਲਿਆਗਾ। ਸੋ ਇਹ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਤੁਹਾਨੂੰ ਵੀ ਫਾਇਦਾ ਹੋ ਜੇ ਹਨਾ, ਕੋਈ ਵੀ ਵੀਰ ਆ ਉਹ ਘਰੇ ਇਸ ਤਰ੍ਹਾਂ ਦੀ ਦਵਾਈ ਹੈ ਜਿਹੜੀ ਉਹ ਬਣਾ ਸਕਦਾ। ਸਭ ਤੋਂ ਪਹਿਲਾਂ ਤੁਸੀਂ ਦੋ ਕਿਲੋ ਆ ਜਿਹੜੇ ਕੌੜਤੁੰਮੇ ਤੋੜ ਲੈਣੇ, ਆਮ ਹੀ ਤੁਹਾਨੂੰ ਮਿਲ ਜਾਣਗੇ ਕੌੜਤੁੰਮੇ। ਤੋੜ ਕੇ ਇਹਨਾਂ ਨੂੰ ਐਸੇ ਤਰ੍ਹਾਂ ਜਿਹੜਾ ਹੈਗਾ ਉਹ ਇਸ ਤਰ੍ਹਾਂ ਫਾੜੀਆਂ ਦੇ ਵਿੱਚ ਕੱਟ ਲੈਣਾ। ਉਦੋਂ ਬਾਅਦ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਜਮੈਣਾ ਮਿਲ ਜਾਣਗੀਆਂ। ਇਹ ਹੈਗੀਆਂ ਚਾਰੇ ਜਮੈਣਾ ਜੀ, ਚਾਰੇ ਜਮੈਣਾ ਲੈ ਲੈਣੀਆਂ। ਉਦੋਂ ਬਾਅਦ ਹੈਗੀ ਆ ਕਾਲੀ ਜੀਰੀ, ਕਾਲੀ ਜੀਰੀ ਲੈ ਲੈਣੀ ਆ। ਇਹ ਤੁਸੀਂ ਮਾਤਰਾ ਇਹਨਾਂ ਦੀ ਲੈਣੀ ਹੈਗੀ ਪੰਜਾਹ ਪੰਜਾਹ ਗ੍ਰਾਮ, ਤੁਸੀਂ ਇਹਨਾਂ ਦੀ ਮਾਤਰਾ ਜਿਹੜੀ ਹੈਗੀ ਆ ਲੈ ਸਕਦੇ ਹੋ। ਉਦੋਂ ਬਾਅਦ ਜਿਹੜਾ ਚਾਰੇ ਨੂਣ ਆ, ਨੂਣ ਹੁੰਦੇ ਆ ਚਾਰੇ, ਇਹਨਾਂ ਦੀ ਮਾਤਰਾ ਵੀ ਤੁਸੀਂ ਪੰਜਾਹ ਪੰਜਾਹ ਗ੍ਰਾਮ ਲੈਣੀ ਆ। ਉਦੋਂ ਬਾਅਦ ਆ ਕੋੜੂ ਵੱਜਦਾ, ਕੋੜੂ, ਸੋ ਕੋੜੂ ਦੀ ਕੜੂ ਕੜੂ ਵੱਜਦਾ ਕੜੂ, ਇਹਦੀ ਇਹਦੀ ਮਾਤਰਾ ਵੀ ਤੁਸੀਂ ਪੰਜਾਹ ਗ੍ਰਾਮ ਲੈਣੀ ਆ। ਸੋ ਇਹਨਾਂ ਨੂੰ ਸਾਰਿਆਂ ਨੂੰ ਕੀ ਕਰਨਾ ਤੁਸੀਂ ਇਸ ਤਰ੍ਹਾਂ ਕੱਟ ਕੇ ਜਿਹੜਾ ਹੈਗਾ, ਸੋ ਇਹਨਾਂ ਨੂੰ ਚਾ ਜਿਹੜੇ ਇਹ ਕੌੜਤੁੰਮੇ ਆ ਤੇ ਉਦੋਂ ਮੁੜ ਕੇ ਜਿਹੜੇ ਆਪਾਂ ਆਹ ਚਾਰੇ ਚੀਜ਼ਾਂ ਲੈਤੀਆਂ ਨੇ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਆਮ ਮਿਲ ਜਾਣਗੀਆਂ। ਇਹਨਾਂ ਨੂੰ ਇੱਕ ਕੱਚ ਦੇ ਜਾਰ ਦੇ ਵਿੱਚ ਪਾ ਲੈਣਾ ਤੁਸੀਂ, ਕੱਚ ਦੇ ਜਾਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਦੋਂ ਮੁੜ ਕੇ ਜਿਹੜੀਆਂ ਇਹ ਚਾਰੇ ਮਸਾਲੇ ਨੇ, ਸੋ ਇਹਨਾਂ ਨੂੰ ਮਿਕਸ ਕਰਨਾ ਥੋੜ੍ਹਾ ਥੋੜ੍ਹਾ ਪਾ ਕੇ ਨਾ, ਇਸ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ। ਸੋ ਇਸ ਤਰ੍ਹਾਂ ਕੱਚ ਦੇ ਜਾਰ ਦੇ ਵਿੱਚ ਤੁਸੀਂ ਇਹ ਸਾਰੇ ਮਸਾਲੇ ਪਾ ਕੇ, ਕੌੜਤੁੰਮੇ ਪਾ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ ਨਾ ਉੱਪਰੋਂ ਜਿਹੜਾ ਹੈਗਾ ਇਸ ਜਾਰ ਨੂੰ ਤੁਸੀਂ ਢੱਕ ਦੇਣਾ ਕਿਸੇ ਕੱਪੜੇ ਨਾਲ। ਕੱਪੜੇ ਨਾਲ ਢੱਕ ਕੇ ਇਹਨੂੰ ਇੱਕ ਮਹੀਨਾ ਰੱਖ ਦੇਣਾ। ਇੱਕ ਮਹੀਨਾ ਜਦੋਂ ਇਹਦਾ ਪਾਣੀ ਆ ਜਿਹੜਾ ਇਹ ਧੁੱਪੇ ਰੱਖਣਾ ਤੁਸੀਂ ਇਹਨਾਂ ਨੂੰ, ਤੇ ਪਾਣੀ ਜਦੋਂ ਸੋਕ ਲੈਣਾ ਇਹਨੇ ਇੱਕ ਮਹੀਨੇ ਦੇ ਵਿੱਚ, ਇਹਨੂੰ ਡੇਲੀ ਹਿਲਾਇਆ ਹਿਲਾਇਆ ਕਰਨਾ ਇਹਨਾਂ ਨੂੰ, ਜਾਰ ਨੂੰ ਨਾ ਇਸ ਨੂੰ ਤੁਸੀਂ ਡੇਲੀ ਹਿਲਾਇਆ ਹਿਲਾ ਦੇਣਾ ਕਰਨਾ ਤਾਂ ਕਿ ਜਿਹੜਾ ਇਹ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਹਨਾ। ਉਦੋਂ ਮੁੜ ਕੇ ਜਦੋਂ ਇੱਕ ਮਹੀਨਾ ਇਹ ਪਿਆ ਰਿਹਾ ਤੇ ਇਹਦਾ ਪਾਣੀ ਆ ਜਿਹੜਾ ਮਸਾਲਿਆਂ ਦੇ ਵਿੱਚ, ਜਿਹੜੇ ਮਸਾਲੇ ਵਿੱਚ ਰਚ ਜਾਣਗੇ ਤੇ ਪਾਣੀ ਆ ਜਿਹੜਾ ਸੁੱਕ ਜੂਗਾ। ਉਸ ਤੋਂ ਬਾਅਦ ਇਹ ਜਦੋਂ ਜਮਾ ਸੁੱਕ ਗਿਆ, ਉਸ ਤੋਂ ਬਾਅਦ ਜਿਹੜਾ ਇਹਦਾ ਤੁਸੀਂ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਜਿਹੜਾ ਅੱਧਾ ਚਮਚ ਤੁਸੀਂ ਲੈਣਾ ਤੇ ਹੰਡਰਡ ਐਂਡ ਵਨ ਪਰਸੈਂਟ ਤੁਹਾਨੂੰ ਜਿਹੜਾ ਇਸ ਦਾ ਰਿਜ਼ਲਟ ਮਿਲੂਗਾ। ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਕਿ ਕਿਸੇ ਨਾ ਕਿਸੇ ਨੂੰ ਫਾਇਦਾ ਹੋ ਜੇ। ਸੋ ਸਾਰਿਆਂ ਨੇ ਇਹ ਵੀਡੀਓ ਅੰਤ ਤੱਕ ਦੇਖੀ ਆ, ਸੋ ਸਾਰਿਆਂ ਨੇ ਸ਼ੇਅਰ ਵੀ ਕਰਨੀ ਆ ਤਾਂ ਕਿ ਕਿਸੇ ਦਾ ਭਲਾ ਹੋ ਜੇ ਜੀ।
ਲੈ ਸੌ ਗ੍ਰਾਮ ਕੱਲੇ ਹੀ ਲੈਣਾ ਹੈ।